ਤੁਸੀਂ ਸੰਤ ਬਾਬਾ ਬਲਜਿੰਦਰ ਸਿੰਘ ਜੀ ਦਾ ਸਤਾਸੀ ਦੇ ਵਿੱਚ ਪਹਿਰਾਵਾ ਦੇਖ ਲਓ, ਉੱਨੀ ਸੌ ਸਤਾਸੀ ਦੇ ਵਿੱਚ, ਔਰ ਹੁਣ ਤੁਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਦੇਖ ਲਓ, ਇੱਕੋ ਹੀ ਪਹਿਰਾਵਾ, ਚਿੱਟਾ ਬਾਣਾ, ਹੱਥ ਵਿੱਚ ਕੋਈ ਅਲੱਗ ਤੋਂ ਨਹੀਂ ਵੀ ਕੁਛ ਅਲੱਗ-ਅਲੱਗ, ਸਿਰੀ ਸਾਖੇ ਪਕੜਨੀ ਔਰ ਦਸਤਾਰਾ ਸਿੱਧਾ। ਜੇ ਕਿਤੇ ਮੌਜ ਵਿੱਚ ਬੈਠੇ ਨੇ ਤਾਂ ਗੋਲ ਦਸਤਾਰਾ, ਨਾ ਕਦੇ ਲਾਲ ਬੰਨੀ, ਨਾ ਪੀਲੀ ਬੰਨੀ, ਨਾ ਗੁਲਾਬੀ ਬੰਨੀ, ਨਾ ਹਰੀ ਬੰਨੀ ਉਹਨਾਂ ਨੇ ਨਹੀਂ। ਜਿਹੜੀ ਸੰਪਰਦਾਇ ਦੇ ਵਿੱਚ ਰਹਿ ਗਏ ਉਸੇ ਸੰਪਰਦਾਇ 'ਚ ਰਹੇ। ਕੀਰਤਨ ਉਹਨਾਂ ਨੂੰ ਰਾਗਾਂ ਵਾਲਾ ਕੀਰਤਨ ਇੰਨਾ ਪਸੰਦ ਹੈ, ਤੁਸੀਂ ਯਕੀਨ ਮੰਨੋ, rarasahib ਦੀ ਧਰਤੀ ਤੇ ਅਸੀਂ ਸੰਤ ਬਾਬਾ ਅਮਰ ਸਿੰਘ ਜੀਆਂ ਤੋਂ ਕੀਰਤਨ ਸਿੱਖਿਆ ਹੈ ਔਰ ਸਾਰੇ ਧਾਰਨਾ ਵਾਲਾ ਕੀਰਤਨ ਸਿਖਾਉਂਦੇ ਹਨ, ਇਹ ਬਾਬਾ ਜੀ ਵੀ ਸਿਖਾਉਂਦੇ ਰਹੇ। ਔਰ ਸੰਤ ਬਾਬਾ ਬਲਜਿੰਦਰ ਸਿੰਘ ਜੀ ਨੇ rarasahib ਦੇ ਵਿੱਚ ਸ਼੍ਰੀ ਹਜੂਰ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਮਾਹਰ ਦੇ ਨਾਂ ਤੇ ਕੀਰਤਨ ਦੀ ਅਕੈਡਮੀ ਖੋਲ੍ਹ ਦਿੱਤੀ।